ਇਹ ਅਸਲ ਨੀਂਦ ਆਉਣ ਵਾਲਾ ਕੰਮ ਆ ਕਿ ਨਹੀਂ, ਇਹ ਚਵਾਈ ਹੈ ਕਿ ਨਹੀਂ ਬਈ?
9 ਕਿਲੋ ਚਵਾ ਦਾਂਗੇ ਬਾਈ।
9 ਕਿਲੋ ਬੋਲਾ ਹਨਾ?
ਤੇ ਬਈ ਇਹ 14-15 ਕਿਲੋ ਜਾਊਗੀ ਬਾਈ।
14-15 ਕਿਲੋ।
ਇਹ ਆ ਬਾਈ, ਲక్ష్ਮੀ ਡੇਅਰੀ ਫਾਰਮ ਤੋਂ ਆਈ ਸੀ ਕੱਟੀ।
ਠੀਕ ਆ ਬਾਈ।
ਹਾਂ, ਇਹ ਨਹੀਂ ਨਈ ਆਈ, ਕੱਟੀ ਉੱਥੋਂ ਆਈ ਆ ਬਾਈ। ਦੂਜਾ ਸੂਆ ਸੂਈ ਹੋਈ ਆ ਬਾਈ।
ਠੀਕ ਆ ਬਾਈ।
ਇਹ ਕੱਲ ਸੂਈ ਆ ਬਾਈ।
ਠੀਕ ਆ ਬਾਈ।
9 ਕਿਲੋ ਬੋਲੇ ਤੋਂ ਸਟਾਰਟ ਆ ਬਾਈ ਇਹ।
ਜੀ ਫੇ ਥਣ ਭਾਂਡਾ ਵੀ ਤੇ ਬਾਕੀ ਚਮੜੀ ਜਮਾ ਬਰੀਕ ਹਨਾ?
ਬਰੀਕ ਚਮੜੀ ਦੋ। ਇਹ ਬਾਈ ਰਾਤ ਸੂਈ ਆ।
ਠੀਕ ਆ ਬਾਈ।
ਵੱਛੀ ਇਹਦੇ ਮਗਰ ਆ।
ਠੀਕ ਆ ਬਾਈ।
4 ਕਿਲੋ ਵੀਰੇ ਬੋਲਾ ਚੋਇਆ ਇਹਦਾ।
ਠੀਕ ਆ ਬਾਈ।
ਹਾਂਜੀ।
ਤੇ ਬਾਈ ਊਂ ਕਿਵੇਂ ਜੇਰ ਜੂਰ ਵੱਲੋਂ ਜਮਾ ਓਕੇ ਬਾਈ? ਦੀਪੇ, ਊਂ ਅੰਦਾਜ਼ਾ ਬਾਈ ਇਹਨੂੰ ਕਰਮ ਵਾਲੀ ਨੂੰ ਕਿੰਨਾ ਕੁ ਦੁੱਧ ਦੇ ਦੇਣਾ ਚਾਹੀਦਾ ਜਰਸੀ ਨੂੰ?
ਇਹ ਬਾਈ 20 ਤੋਂ ਬਾਹਰ ਦਊ ਦੁੱਧ ਬਾਈ।
20 ਲੀਟਰ ਤੋਂ ਬਾਹਰ ਹਨਾ?
ਦਊ ਵੀਰੇ।
ਬਾਕੀ ਚਲੋ ਅਗਲੇ ਦੀ ਸਮਝ ਹੁੰਦੀ ਹੈ ਬਾਈ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਸ਼ਹਿਰ ਹੈਗਾ ਤਲਵੰਡੀ ਭਾਈ, ਛੀਨਾ ਡੇਅਰੀ ਫਾਰਮ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ। ਇੱਕ ਤਾਂ ਜਿਹੜੀ ਤਾਜੀ ਸੂਈ ਝੋਟੀ ਪੂਰੇ ਚੰਗੇ ਕੱਦ ਵਜਨ ਵਾਲੀ, ਤੇ ਇੱਕ ਬਾਈ ਕੋਲੇ ਜਰਸੀ ਜਿਹੜੀ ਵੱਛੀ ਸੂਈ ਆ, ਉਹਦੇ ਮਗਰ ਵੀ ਇੱਕ ਬਹੁਤ ਟੌਪ ਦੀ ਉਹਨੇ ਵੱਛੀ ਦਿੱਤੀ ਆ। ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਦੋਨੇ ਜਾਨਵਰ ਪੂਰੇ ਚੰਗੇ ਜਾਣੀ ਕਿ ਦੁੱਧ ਰਿਕਾਰਡ ਵਾਲੇ ਆ, ਸੋਹਣੇ ਪਲੇ ਪੁਲੇ ਆ। ਦੀਪੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਤੁਹਾਡਾ ਵੀ ਸਵਾਗਤ ਕਰਦੇ ਜੀ।
ਤੇ ਦੀਪੇ ਬਾਈ, ਅੱਜ ਮੈਂ ਕਹਿੰਦਾ ਵੀ ਦੋਨੇ ਜਾਨਵਰ ਹੀ ਇੱਕ ਤਾਂ ਤਾਜ਼ੇ ਆ ਹਨਾ?
ਹਾਂਜੀ।
ਤੇ ਦੋਨੇ ਦੁੱਧ ਵਾਲੇ ਅੰਗ ਆ ਬਾਈ ਹਨਾ?
ਦੁੱਧ ਵਾਲੇ ਆ ਬਾਈ, ਦੁੱਧ।
ਤੇ ਦੀਪੇ ਬਾਈ, ਸਭ ਤੋਂ ਪਹਿਲਾਂ ਤੇ ਝੋਟੀ ਬਾਰੇ ਦੱਸ ਦਈਂ ਹਨਾ।
ਹਾਂਜੀ।
ਕੱਦ ਤਾਂ ਜਾਣੀ ਕਿ ਬਾਈ ਤੇਰੇ ਕੋਲੇ ਖੜੇ ਤੋਂ ਪਤਾ ਲੱਗਦਾ ਵੀ ਕਿੰਨਾ ਇਹਦਾ ਕੱਦ ਆ ਹਨਾ। ਤੇ ਬਾਕੀ ਥਣ ਭਾਂਡਾ ਬਹੁਤ ਸੋਹਣਾ, ਜਿਵੇਂ ਆਪਾਂ ਕਹਿ ਦਈਏ ਅਗਾੜ ਤੇ ਪਛਾੜ ਜਿਵੇਂ ਗਾਈਆਂ ਵਾਂਗੂ ਹਨਾ।
ਗਾਈਆਂ ਵਾਂਗੂ ਲਿਆ।
ਜਿਵੇਂ ਆਮ ਗੱਭਣ ਤਿਆਰ ਹੁੰਦਾ ਪਸ਼ੂ, ਉਵੇਂ ਜਾਣੀ ਕਿ ਥਣ ਭਾਂਡਾ ਬਣਾਈ ਫਿਰਦੀ ਹੈ ਨਾ।
ਹਾਂਜੀ।
ਤੇ ਦੀਪੇ ਬਾਈ, ਕੀ ਡਿਟੇਲ ਹੈ ਇਹਦੀ ਕਰਮ ਵਾਲੀ ਦੀ ਬਾਈ?
ਡਿਟੇਲ ਬਾਈ, ਦੂਜਾ ਸੂਆ ਸੂਈ ਹੋਈ ਆ ਬਾਈ।
ਠੀਕ ਹੈ ਬਾਈ।
ਇਹ ਕੱਲ ਸੂਈ ਆ ਬਾਈ।
ਠੀਕ ਹੈ ਬਾਈ।
9 ਕਿਲੋ ਬੋਲੇ ਤੋਂ ਸਟਾਰਟ ਆ ਬਾਈ ਇਹ।
ਜੀ ਬਾਈ।
ਇਹ ਆ ਬਾਈ ਲక్ష్ਮੀ ਡੇਅਰੀ ਫਾਰਮ ਤੋਂ ਆਈ ਸੀ ਕੱਟੀ।
ਠੀਕ ਹੈ ਬਾਈ।
ਹਾਂ, ਇਹ ਨਹੀਂ ਨਈ ਆਈ, ਕੱਟੀ ਉੱਥੋਂ ਆਈ ਆ।
ਠੀਕ ਹੈ ਬਾਈ।
ਤੇ ਦੁੱਧ ਵੀ ਇਹਨੇ ਪਹਿਲੇ ਨੇ 12-13 ਕਿਲੋ ਮੌਜ ਨਾਲ ਚਵਾਇਆ ਨੇ ਬਾਈ।
12-13।
ਹਾਂਜੀ।
ਬਾਈ, ਜਿਹੜੇ ਹਿਸਾਬ ਨਾਲ ਕੱਦ ਵਜਨ ਆ, ਥਣ ਭਾਂਡਾ ਸੋਹਣਾ, ਇੰਨਾ ਦੁੱਧ ਇਹਨੂੰ ਕੁਝ ਨਹੀਂ ਕਹਿੰਦਾ ਬਾਈ, ਕਿ ਨਹੀਂ?
ਹਾਂਜੀ।
ਤੇ ਦੀਪੇ ਬਾਈ, ਬੱਚਾ ਕੀ ਦੇਗੀ ਬਾਈ ਇਹ?
ਮਗਰ ਇਹਦੇ ਬਾਈ ਕੱਟਾ ਪਰ ਹੈ, ਅਭਿਮਨਿਊ ਦਾ ਕੱਟਾ ਬਾਈ ਇਹਦੇ ਮਗਰ।
ਅੱਛਾ, ਉਹ ਬੰਦਿਆਂ ਨੇ ਉਹਨਾਂ ਨੇ ਦੱਸਿਆ ਵੀ ਅਭਿਮਨਿਊ ਦਾ ਕੱਟਾ ਇਹਦੇ ਮਗਰ ਹਨਾ।
ਹਾਂਜੀ।
ਤੇ ਦੀਪੇ ਬਾਈ, ਜਿਵੇਂ ਆਪਾਂ ਲక్ష్ਮੀ ਡੇਅਰੀ ਫਾਰਮ ਵਾਲਿਆਂ ਦੀ ਕਹਿੰਦੇ ਆ, ਉਹ ਕਿਸੇ ਆਪਣੇ ਖਾਸ ਬੰਦੇ ਕੋਲ ਹੀ ਆਈ ਹੈ ਬਾਈ ਇਹ?
ਹਾਂਜੀ। ਖਾਸ ਖਾਸ ਬੰਦੇ ਕੋਲ।
ਠੀਕ ਹੈ ਬਾਈ, ਦੀਪੇ ਕਰੀ
ਇਹ ਡਾਕਟਰ ਬੰਦਾ ਸੀ ਜਿਹੜਾ ਲੈ ਕੇ ਆਇਆ ਉੱਥੋਂ।
ਠੀਕ ਹੈ ਬਾਈ।
ਸਿੱਖ ਮਾਤਾ ਗੁਰਪ੍ਰੀਤ ਡਾਕਟਰ ਜਿਹੜਾ ਲੈ ਕੇ ਆਇਆ ਸੀ, ਦੋ ਕੱਟੀਆਂ ਲੈ ਕੇ ਆਇਆ ਸੀਗਾ ਉਹ।
ਠੀਕ ਹੈ ਬਾਈ।
ਇੱਕ ਉਹਨੇ ਆਪਦੇ ਗੁਆਂਢੀ ਦੇ ਦਿੱਤੀ ਸੀ, ਇੱਕ ਉਹਨੇ ਆਪ ਰੱਖ ਲਈ ਸੀ।
ਠੀਕ ਹੈ ਬਾਈ। ਤੇ ਬਾਈ ਤੋਰ ਬਾਈ, ਉਹ ਚਲੋ ਜਿਹੜੇ ਹਿਸਾਬ ਨਾਲ ਵੀ ਮੱਝ ਦਾ ਕੱਦ ਵਜਨ ਆ ਹਨਾ, ਤੇ ਥਣ ਭਾਂਡਾ ਉਹਦੇ ਹਿਸਾਬ ਨਾਲ ਵੀ ਇਹ ਦੱਸਦੀ ਹੋਈ ਪਈ ਆ ਹਨਾ ਵੀ। ਬਾਕੀ ਦੀਪੇ ਹੋਰ ਚੀਜ਼ ਹੁੰਦੀ ਹੈ ਬਾਈ ਹਨਾ, ਜੇ ਕਿਸੇ ਚੰਗੇ ਸੀਮਨ ਦੀ ਹੈ ਬਾਈ ਤਾਂ ਹੀ ਇਹਦੇ ਚ ਜਿਹੜੀ ਠੰਡ ਪੁਣਾ ਵੀ ਆ ਹਨਾ।
ਬਿਲਕੁਲ ਜੀ।
ਵੀ ਉਵੇਂ ਨਹੀਂ ਕੋਈ ਭੱਜੂ ਭੱਜੂ ਜਿਹਾ ਕਰਦੀ ਹੈ ਕਿ ਨਹੀਂ?
ਨਹੀਂ ਕਰਦੀ ਬਾਈ।
ਇਹ ਆ ਤੁਸੀਂ ਦੇਖੋ ਥਣ ਭਾਂਡਾ ਦੇਖੋ ਤੁਸੀਂ ਕਿਵੇਂ ਲਾਈ ਫਿਰਦੀ ਆ। ਇਹ ਆ ਦੀਪੇ ਹੁਣ ਚੋਣ ਚਾਣ ਵੱਲੋਂ ਕਿਵੇਂ ਆ ਬਾਈ ਜਿਵੇਂ?
ਬਿਲਕੁਲ ਓਕੇ ਆ ਬਾਈ।
ਚੋਣ ਚਾਣ ਵੱਲੋਂ ਓਕੇ ਜਮਾਂ ਬਾਈ?
ਬਿਲਕੁਲ ਜੀ।
ਤੇ ਬਾਕੀ ਊਂ ਵੀ ਕਾਲੀ ਆ ਜਮਾਂ ਹਨਾ, ਮਾੜੀ ਜਿਹੀ ਪੂਛ ਉਹ ਆ ਹਨਾ। ਇਹ ਇੱਥੋਂ ਤੁਸੀਂ ਨਾ ਥਣ ਜਦੋਂ ਖੜੂਗੀ, ਥਣ ਭਾਂਡਾ ਤੁਸੀਂ ਚੈੱਕ ਕਰਕੇ ਦੇਖੋ। ਇਹ ਆਹ ਦੇਖੋ ਨਾ ਬਾਈ, ਬਾਕੀ ਦੀਪੇ ਥਣ ਭਾਂਡਾ ਵੀ ਤੇ ਬਾਕੀ ਚਮੜੀ ਜਮਾ ਬਰੀਕ, ਵਜਨ ਆ, ਥਣ ਭਾਂਡਾ ਸੋਹਣਾ, ਇੰਨਾ ਦੁੱਧ ਇਹਨੂੰ ਕੁਝ ਨਹੀਂ ਕਹਿੰਦਾ ਬਾਈ, ਕਿ ਨਹੀਂ?
ਹਾਂਜੀ।
ਤੇ ਦੀਪੇ ਬਾਈ, ਬੱਚਾ ਕੀ ਦੇਗੀ ਬਾਈ ਇਹ?
ਮਗਰ ਇਹਦੇ ਬਾਈ ਕੱਟਾ ਪਰ ਹੈ, ਅਭਿਮਨੂ ਦਾ ਕੱਟਾ ਬਾਈ ਇਹਦੇ ਮਗਰ।
ਅੱਛਾ, ਉਹ ਬੰਦਿਆਂ ਨੇ ਉਹਨਾਂ ਨੇ ਦੱਸਿਆ ਵੀ ਅਭਿਮਨੂ ਦਾ ਕੱਟਾ ਇਹਦੇ ਮਗਰ, ਹਨਾ?
ਹਾਂਜੀ।
ਤੇ ਦੀਪੇ ਬਾਈ, ਜਿਵੇਂ ਆਪਾਂ ਲక్ష్ਮੀ ਡੈਰੀ ਫਾਰਮ ਵਾਲਿਆਂ ਦੀ ਕਹਿੰਦੇ ਆ, ਉਹ ਕਿਸੇ ਆਪਣੇ ਖਾਸ ਬੰਦੇ ਕੋਲ ਹੀ ਆਈ ਹੈ ਬਾਈ ਇਹ?
ਹਾਂਜੀ। ਖਾਸ ਖਾਸ ਬੰਦੇ ਕੋਲ।
ਠੀਕ ਹੈ ਬਾਈ। ਦੀਪੇ ਕਰੀ ਤੋਂ।
ਇਹ ਡਾਕਟਰ ਬੰਦਾ ਸੀ ਜਿਹੜਾ ਲੈ ਕੇ ਆਇਆ ਉੱਥੋਂ।
ਠੀਕ ਹੈ ਬਾਈ।
ਸਿੱਖ ਮਾਤਾ ਗੁਰਪ੍ਰੀਤ ਡਾਕਟਰ ਜਿਹੜਾ ਲੈ ਕੇ ਆਇਆ ਸੀ, ਦੋ ਕੱਟੀਆਂ ਲੈ ਕੇ ਆਇਆ ਸੀਗਾ ਉਹ।
ਠੀਕ ਹੈ ਬਾਈ।
ਇੱਕ ਉਹਨੇ ਆਪਦੇ ਗੁਆਂਢੀ ਦੇ ਦਿੱਤੀ ਸੀ, ਇੱਕ ਉਹਨੇ ਆਪ ਰੱਖ ਲਈ ਸੀ।
ਠੀਕ ਹੈ ਬਾਈ। ਤੇ ਬਾਈ ਤੋਰ ਬਾਈ, ਉਹ ਚਲੋ ਜਿਹੜੇ ਹਿਸਾਬ ਨਾਲ ਵੀ ਮੱਝ ਦਾ ਕੱਦ ਵਜਨ ਆ ਹਨਾ, ਤੇ ਥਣ ਭਾਂਡਾ ਉਹਦੇ ਹਿਸਾਬ ਨਾਲ ਵੀ ਇਹ ਦੱਸਦੀ ਹੋਈ ਪਈ ਆ ਹਨਾ ਵੀ। ਬਾਕੀ ਦੀਪੇ ਹੋਰ ਚੀਜ਼ ਹੁੰਦੀ ਹੈ ਬਾਈ ਹਨਾ, ਜੇ ਕਿਸੇ ਚੰਗੇ ਸੀਮਨ ਦੀ ਹੈ ਬਾਈ ਤਾਂ ਹੀ ਇਹਦੇ ਚ ਜਿਹੜੀ ਠੰਡ ਪੁਣਾ ਵੀ ਆ ਹਨਾ, ਵੀ ਉਵੇਂ ਨਹੀਂ ਕੋਈ ਭੱਜੂ ਭੱਜੂ ਜਿਹਾ ਕਰਦੀ ਹੈ ਕਿ ਨਹੀਂ?
ਬਿਲਕੁਲ ਜੀ। ਨਹੀਂ ਕਰਦੀ ਬਾਈ।
ਇਹ ਆ ਤੁਸੀਂ ਦੇਖੋ ਥਣ ਭਾਂਡਾ ਦੇਖੋ ਤੁਸੀਂ ਕਿਵੇਂ ਲਾਈ ਫਿਰਦੀ ਆ। ਇਹ ਆ ਦੀਪੇ ਹੁਣ ਚੋਣ ਚਾਣ ਵੱਲੋਂ ਕਿਵੇਂ ਆ ਬਾਈ ਜਿਵੇਂ?
ਬਿਲਕੁਲ ਓਕੇ ਆ ਬਾਈ।
ਚੋਣ ਚਾਣ ਵੱਲੋਂ ਓਕੇ ਜਮਾਂ ਬਾਈ।
ਬਿਲਕੁਲ ਜੀ।
ਤੇ ਬਾਕੀ ਊਂ ਵੀ ਕਾਲੀ ਆ ਜਮਾਂ ਹਨਾ, ਮਾੜੀ ਜਿਹੀ ਪੂਛ ਉਹ ਆ ਹਨਾ। ਇਹ ਇੱਥੋਂ ਤੁਸੀਂ ਨਾ ਥਣ ਜਦੋਂ ਖੜੂਗੀ, ਥਣ ਭਾਂਡਾ ਤੁਸੀਂ ਚੈੱਕ ਕਰਕੇ ਦੇਖੋ। ਇਹ ਆਹ ਦੇਖੋ ਨਾ ਬਾਈ, ਬਾਕੀ ਦੀਪੇ ਥਣ ਭਾਂਡਾ ਵੀ ਤੇ ਬਾਕੀ ਚਮੜੀ ਜਮਾ ਬਰੀਕ ਹਨਾ।
ਬਰੀਕ ਚਮੜੀ ਦੁੱਧ ਵਾਲੀ ਆ ਬਾਈ ਯਾਰ।
ਦੁੱਧ ਵਾਲੀ ਆ ਜਿਵੇਂ।
ਇਹਦਾ ਪਿੱਠ ਪੁੜਾ ਵੇਖ ਬਾਈ ਤੂੰ ਇਹਦਾ।
ਪਿੱਠ ਪੁੜਾ ਬਿਲਕੁਲ ਹਾਂ ਹਨਾ, ਜਿਵੇਂ ਆਪਾਂ ਕਹਿ ਦਿੰਦੇ ਆ ਬਈ ਦੁੱਧ ਵਾਲੇ ਜਿਹੜੇ ਅੰਗ ਆ ਹਨਾ।
ਹਾਂ।
ਬਾਕੀ ਤੁਸੀਂ ਥਣ ਭਾਂਡਾ ਤੁਸੀਂ ਮੈਂ ਇੱਕ ਵਾਰੀ ਤੁਹਾਨੂੰ ਫੇਰ ਦਿਖਾਉਣਾ ਹਨਾ।
ਬਿਲਕੁਲ ਬਾਈ।
ਦੀਪੇ ਜਿਵੇਂ ਕਹਿੰਦੇ ਬਟਨ ਵਾਲਾ ਲੇਵਾ ਜਿਵੇਂ ਸਹੀ ਬਣੇ ਕਿ ਨਹੀਂ?
ਹਾਂ, ਇਹ ਸਹੀ ਮੈਂਹ ਆ, ਯਾਨੀ ਕਿ ਦੁੱਧ ਵਾਲੀ ਮੈਂਹ ਆ।
ਦੀਪੇ ਊਂ ਚਲੋ ਤੇਰਾ ਕੰਮ ਆ ਹਨਾ ਬਾਈ, 9 ਕਿਲੋ ਤੋਂ ਸਟਾਰਟਿੰਗ ਹੋਈ ਆ ਹਨਾ, ਕਿੰਨਾ ਕੁ ਦੁੱਧ ਦੇਣਾ ਚਾਹੀਦਾ
ਹਾਂਜੀ। ਹਾਂਜੀ। ਇਹ 14 15 ਕਿਲੋ ਦੁੱਧ ਦਊ ਵੀਰੇ ਮੌਜ ਨਾਲ।
14 15 ਕਿਲੋ ਹਨਾ।
ਮੌਜ ਨਾਲ ਦਊ ਵੀਰੇ ਆਰਾਮ ਨਾਲ।
ਹਾਂ, ਕੋਈ ਬੰਦਾ ਸੇਵਾ ਵਾਲਾ ਲੈ ਜਾਵੇ, ਜਿਹੜੇ ਹਿਸਾਬ ਨਾਲ ਕੱਦ ਆ, ਜਿਹੜੇ ਹਿਸਾਬ ਨਾਲ ਥਣ ਭਾਂਡਾ, ਇੰਨਾ ਦੁੱਧ ਇਹਨੂੰ ਦੇਣਾ ਚਾਹੀਦਾ ਬਾਈ ਹਨਾ।
ਸੇਵਾ ਵਾਲਾ ਲੈ ਜੇ, ਹਾਂ। ਬਿਲਕੁਲ ਬਾਈ। ਦੇਊਗੀ ਬਾਈ, ਹਾਂਜੀ।
ਤੇ ਦੀਪੇ ਫਿਰ ਅੱਜ 9 ਕਿਲੋ ਬੋਲਾ ਚਵਾ ਕੇ ਹਨਾ, ਤੇ ਕੀ ਮੁੱਲ ਚ ਦੇਵਾਂਗੇ?
ਹਾਂਜੀ। ਇੱਕ 15 ਦੇ ਦਾਂਗੇ ਬਾਈ ਆਪਾਂ।
ਇੱਕ 15 ਦੀ ਲੈ ਬਾਈ।
ਹੂੰ।
ਠੀਕ।
ਕੋਈ ਇੱਕ 20 25 30 ਨਹੀਂ ਕਰਨਾ ਆਪਾਂ, ਜਿਵੇਂ ਆਪਾਂ ਨੂੰ ਆਉਂਦਾ ਨਾ ਬਾਈ, ਆਪਾਂ ਹਿਸਾਬ ਦਾ ਨਫਾ ਲੈ ਕੇ ਚੀਜ਼ ਦੇ ਦੇਣੀ। ਗੱਲ ਕਰ ਬਸ ਗੱਲ ਖਤਮ।
ਹਾਂ ਵੀ 2-4 ਹਜ਼ਾਰ ਬਣ ਜੇ ਬਹੁਤ ਆ ਨਾ, ਅਗਲੇ ਨੂੰ ਮਹਿੰਗੀ ਲੱਗੇ ਹਨਾ ਬਾਈ।
ਹਾਂਜੀ। ਥਣ ਇਹਦੇ ਆ ਕੱਲੇ ਕੱਲੇ ਆ, ਜਦੋਂ ਆਪਾਂ ਚਵਾਈ ਕਰਾਂਗੇ ਨਾ ਪਤਾ ਲੱਗਦਾ ਠੀਕ ਹੈ।
ਚਵਾਈ ਕਰਕੇ ਦਿਖਾਵਾਂਗੇ ਦੀਪੇ ਬਾਈ। ਉਸ ਤੋਂ ਬਾਅਦ ਦੂਸਰੇ ਨੰਬਰ ਵਾਲੀ ਵੱਛੀ ਤੇ ਆ ਜੀ ਬਾਈ ਹਨਾ।
ਹਾਂਜੀ।
ਇਹ ਤਾਜੀ ਸੂਪੀ ਬਾਈ ਇਹ ਹਨਾ।
ਹਾਂਜੀ।
ਤੇ ਦੀਪੇ ਕੀ ਡਿਟੇਲ ਆ ਇਹਦੀ ਕਰਮ ਵਾਲੀ ਦੀ ਬਾਈ?
ਇਹ ਬਾਈ ਰਾਤ ਸੂਈ ਆ, ਵੱਛੀ ਇਹਦੇ ਮਗਰ ਆ।
ਠੀਕ ਹੈ ਬਾਈ। ਠੀਕ ਹੈ ਬਾਈ।
4 ਕਿਲੋ ਵੀਰੇ ਬੋਲਾ ਚੋਇਆ ਦਾ।
ਠੀਕ ਹੈ ਬਾਈ।
ਹਾਂਜੀ। ਹਾਂ, ਹੁਣ ਓਕੇ ਆ ਬਾਈ, ਵੀਡੀਓ ਬਣੀ ਆ, ਆਪਾਂ ਉਹ ਸਾਰਾ ਹੈਗਾ।
ਤੇ ਬਾਈ ਊਂ ਕਿਵੇਂ ਜੇਰ ਜੂਰ ਵੱਲੋਂ ਜਮਾ ਓਕੇ ਬਾਈ? ਬਸ ਤੋਰ ਦੀਪੇ ਨੂੰ ਵੀ ਇੱਕ ਵਾਰੀ ਹਨਾ ਬਾਈ।
ਲਓ ਜੀ। ਨਾਲੇ ਖੀਰੀ ਆ ਵੱਛੀ ਬਾਈ ਇਹ, ਦੁੱਧ ਵਾਲੇ ਦੰਦਾਂ 'ਚ ਹੀ।
ਬਾਈ ਅੱਛਾ ਦੰਦੋਂ ਖੀਰੀ ਹੈ ਬਾਈ ਇਹ ਹਨਾ।
ਦੰਦੋਂ ਖੀਰੀ ਹੈ।
ਇਹ ਇੱਥੋਂ ਨਾ ਮੈਂ ਤੁਹਾਨੂੰ ਦੀਪੇ ਜਿਵੇਂ ਬਾਈ ਅਡਰ ਭਾਂਡਾ ਹਨਾ ਚੋਇਆ ਹੋਊ ਬੋਲਾ ਜਦੋਂ, ਚਵਾਈ ਚੁਈ ਕਿਵੇਂ ਆ ਬਾਈ?
ਹਾਂਜੀ। ਬਸ ਹਾਂਜੀ। ਬਹੁਤ ਚੰਗੀ ਚਵਾਈ ਆ, ਕੋਈ ਭੂਰ ਛਿੱਟਾ ਹੈ ਨਹੀਂ ਬਾਈ।
ਚਵਾਈ ਚੰਗੀ ਆ ਬਾਈ ਕਹਿੰਦਾ ਹਨਾ।
ਹਾਂਜੀ।
ਚਵਾਈ ਤਾਂ ਬਾਈ ਜਿਵੇਂ ਜਿਹੜੇ ਹਿਸਾਬ ਨਾਲ ਥਣ ਆ ਹਨਾ, ਉਸ ਹਿਸਾਬ ਨਾਲ ਚਵਾਈ ਤਾਂ ਇਹਦੀ ਹੋਊਗੀ ਹੋਈ ਹਨਾ।
ਬਿਲਕੁਲ ਜੀ।
ਤੇ ਮੋੜ ਦੀਪੇ ਬਾਈ ਇਹਨੂੰ, ਇਹ ਆ ਤੁਸੀਂ ਦੇਖੋ ਹਨਾ। ਤੇ
ਨਵਾਂ ਹਾਂ ਨਾ, ਜਿਵੇਂ ਇਹ ਵੀ ਉਹ ਵੀ 10 ਹੋਵੇ ਬੰਦਾ ਪੀ ਸਕਦਾ ਤੇ 10 ਹੋਵੇ ਬੰਦਾ ਪੀ ਸਕਦਾ।
ਦੋਨੇ, ਹਾਂ ਦੋਨੇ ਨਵਾਂ ਅੰਗ ਆ ਹਨਾ ਬਾਈ,
ਜਰਸੀ ਪੰਜਾਬ ਵਾਲੀ ਆ ਬਾਈ, ਦੂਜੀ ਨਹੀਂ ਕੋਈ ਇਹ।
ਬਿਲਕੁਲ ਹਨਾ ਬਾਈ। ਤੇ ਦੀਪੇ ਊਂ ਅੰਦਾਜ਼ਾ ਬਾਈ ਇਹਨੂੰ ਕਰਮ ਵਾਲੀ ਨੂੰ ਕਿੰਨਾ ਕੁ ਦੁੱਧ ਦੇ ਦੇਣਾ ਚਾਹੀਦਾ ਜਰਸੀ ਨੂੰ ਬਾਈ?
ਇਹ ਬਾਈ 20 ਤੋਂ ਬਾਹਰ ਦਊ ਦੁੱਧ ਬਾਈ।
20 ਲੀਟਰ ਤੋਂ ਬਾਹਰ ਹਨਾ।
ਦਊ ਵੀਰੇ।
ਬਾਕੀ ਚਲੋ ਅਗਲੇ ਦੀ ਸਮਝ ਹੁੰਦੀ ਹੈ ਬਾਈ ਹਨਾ।
ਹਾਂਜੀ।
ਤੇ ਬਾਕੀ ਜਿਵੇਂ ਜਿਹੜੇ ਹਿਸਾਬ ਨਾਲ ਕਰਮ ਵਾਲੀ ਨੇ ਭਲ ਭੁਲ ਕੀਤੀ ਆ ਹਨਾ, ਉਸ ਹਿਸਾਬ ਨਾਲ ਇਹ ਚ ਦੁੱਧ ਵਾਲਾ ਅੰਗ ਹੈਗਾ ਬਾਈ ਕਿ ਨਹੀਂ?
ਹਾਂਜੀ ਹਾਂਜੀ
ਵੀ ਕੋਈ ਆਪਾਂ ਕਹਿ ਦਈਏ ਵੀ ਵਧੀਆ, ਜਾਣੀ ਕਿ ਬੰਦਾ ਸਾਂਭ ਵਾਲਾ ਲੈ ਜੇ, ਦੁੱਧ ਵਧੀਆ ਆਰਾਮ ਨਾਲ ਪਾਊਗਾ ਨਾ।
ਹਾਂਜੀ।
ਤੇ ਦੀਪੇ ਬਈ ਇਹ ਫਿਰ ਕੀ ਮੁੱਲ ਚ ਦੇਣੀ ਆਪਾਂ ਜੀ?
ਇਹ ਮੈਂ 85,000 ਦੇ ਦਾਂਗਾ ਬਾਈ।
85,000 ਦੀ ਹਨਾ। ਤੇ ਲਓ ਵੀ ਮਿੱਤਰੋ, ਦੋਨੇ ਹੀ ਨਵਾਂ ਅੰਗ ਆ ਹਨਾ। ਵੀ ਦੀਪੇ 5 5 7 7 ਸੂਏ ਦਾ ਮੈਂ ਕਹਿੰਦਾ ਵੀ ਅੱਖਾਂ ਹੀ ਮੀਚ ਲਿਆ ਅਗਲਾ ਕਿ ਨਹੀਂ, ਝੋਟੀ ਨੂੰ ਵੀ ਤੇ ਇਹਨੂੰ ਕਰਮ ਵਾਲੀ ਵੱਛੀ ਨੂੰ ਵੀ ਹਨਾ।
ਮੀਚ ਲਿਆ ਆਰਾਮ ਨਾਲ, ਬਿਲਕੁਲ। ਹਾਂਜੀ।
ਤੇ ਦੀਪੇ ਬਈ ਆਪਾਂ ਮਰਾ ਦਈਏ ਧਾਰਾਂ ਇਹਦੀਆਂ ਹਨਾ, ਗਾਂ ਮੱਝ ਦੀਆਂ ਹਨਾ।
ਮਰਾ ਦਿੰਦੇ ਬਾਈ।
ਲਓ ਵੀ ਇਹਦੀ ਕਰਮ ਵਾਲੀ ਦੀ ਆਪਾਂ ਚਵਾਈ ਕਰਕੇ ਦਿਖਾਵਾਂਗੇ ਹਨਾ। ਚਵਾਈ ਦੇ ਨਾਲ ਪਤਾ ਲੱਗ ਜਾਂਦਾ ਪਸ਼ੂ ਕਿੰਨਾ ਕੁ ਸੀਲ ਠੰਡਾ ਏ।
ਲੈ।
ਦੀਪੇ ਬਸ ਮੈਂ ਕੇ ਥਣ ਜਾ ਬਹੁਤ ਸੋਹਣਾ ਕੱਢ ਲੈਂਦੀ ਉਹ ਹਨਾ।
ਮੈਂ ਕਹਿੰਦਾ ਤੈਨੂੰ ਦਿਖਾਨਾ ਬਾਈ, ਥਣ ਵੀ ਕੁੱਪੀ ਵਾਲਾ ਬਾਈ। ਬਸ ਮਾਂ ਵੇਖੀ ਤੂੰ ਇਹਦਾ ਥਣ ਵੇਖੀ ਤੂੰ ਕੱਢਿਆ ਇਹਦਾ, ਫਿਰ ਗੱਲ ਕਰੀ।
ਹੂੰ। ਦੀਪੇ ਇਹੀ ਇਹ ਦੇਖ ਲਾ, ਉਹ ਬੰਦਿਆਂ ਨੇ ਪਹਿਲਾਂ ਕੱਟੀ ਲਿਆ ਕੇ ਸਾਂਭੀ ਹੋਊ ਹਨਾ, ਹਨਾ ਪਹਿਲਾ ਸੂਆ ਉਹਨਾਂ ਨੇ ਪੀ ਲਿਆ, ਚਲੋ ਖਰਚਾ ਵਰਚਾ ਪੂਰਾ ਕਰ ਗਈ ਹਨਾ।
ਹਾਂ ਹਾਂ ਬਾਈ, ਉਹਨਾਂ ਨੇ ਉਹ ਖਰਚਾ ਨਹੀਂ, ਉਹਨੇ ਬਾਹਰ ਜਾਣਾ ਬੰਦੇ ਨੇ ਹੁਣ।
ਅੱਛਾ, ਬਾਹਰ ਜਾਣਾ ਕਰਕੇ ਦੇ ਦੀ।
ਹਾਂ
ਵੈਸੇ ਉਹ ਮੈਂ ਤਾਂ ਵੈਸੇ ਗੱਲ ਕਰਦੇ ਸੀ ਦੂਜੇ ਤੇ ਵੀ ਹੁਣ ਇਹਨੇ ਅਸਲ ਮੈਨੇ ਦੂਜੇ ਤੇ ਤੀਜੇ ਸੂਏ ਜਾ ਕੇ ਦੁੱਧ ਦੇਣਾ ਇਹਨੇ ਹਨਾ।
ਏ ਲੈ ਹਰਿੰਦਰ, ਹਰਿੰਦਰ ਬਾਈ ਥਣ ਵਿਖਾਈ ਹੁਣ,
ਤੇ ਆਹ ਦੇਖੋ, ਹਾਂ ਬਿਲਕੁਲ ਹਨਾ ਬਈ।
ਵਿਖਾ ਤੇ ਥਣ ਬਾਈ।
ਹਾਂਜੀ ਹਾਂਜੀ ਬਈ, ਦੂਜੇ ਤੀਜੇ ਸੂਏ ਜਾ ਕੇ ਪਸ਼ੂ ਜਾ ਕੇ ਦੁੱਧ ਕੱਢਦਾ ਜਾ ਕੇ ਆਰਾਮ ਨਾਲ ਕਿ ਨਹੀਂ। ਆਹ ਦੇਖੋ ਦੀ ਚਵਾਈ, ਬੱਚਾ ਤੈਨੂੰ ਬਾਈ ਪੀੜਾ ਕਰਨਾ ਪਊ, ਤੈਨੂੰ ਤੰਗ ਕਰੂਗਾ, ਕਰ ਹੀ ਲੈ ਦੇ ਇਹ।
ਨਹੀਂ ਨਹੀਂ, ਤੰਗ ਨਹੀਂ ਕਰਦਾ, ਅੱਜ ਬੱਚੇ ਨੂੰ ਚੱਟ ਲੂਗੀ। ਆ ਥਣ ਲੱਗਾ ਕੁੜੀ ਆ, ਰਗ ਰਗ ਦਾ ਥਣ।
ਹੂੰ।
ਭਾਈ ਤੈਨੇ ਖਾ ਪੀ ਕੇ ਬਣਨਾ ਬਾਈ ਇਹਨੇ।
ਬਿਲਕੁਲ ਬਈ ਨਾ, ਇਹ ਇੱਥੇ ਜੇ ਖੜ ਜੇ, ਹੋਰ ਮਾੜਾ ਜਿਹਾ ਪਿੱਛੇ ਹੋ ਜੇ ਇਹ।
ਬੱਚਾ ਤੇ ਮੈਂ ਕੋਲੇ ਬੰਨ੍ਹ ਸਕਦਾ, ਬੱਚੇ ਨੂੰ ਚੱਟੀ ਜਾਊਗਾ।
ਹੂੰ, ਜਾਂ ਛੱਡ ਕੇ ਬੱਚਾ ਬੰਨ ਲਾ ਬਾਈ ਕੋਲੇ ਫਿਰ,
ਕੋਈ ਨਹੀਂ, ਵੇਨਾ ਧਰਾਈ ਮਾਰ ਕੇ ਫਿਰ। ਲੈ ਬਾਈ ਧਾਰਾਂ ਵਿਖਾ ਦੇ ਕਰਾਂ।
ਮੇਰੇ ਵੱਲ ਵੇਖੀ ਜਾਂਦੀ ਹੈ ਨਾ।
ਉਹ ਤੈਨੂੰ ਇੱਕ ਡਰਦੀ।
ਹੂੰ, ਆਹ ਦੇਖੋ ਨਾ।
ਹਾਂ ਠੀਕ ਹੈ ਬਾਈ।
ਹੂੰ।
ਆਹ ਮੋਟੀ ਧਾਰ ਆ ਬਾਈ।
ਧਾਰ ਦੀਪੇ ਬਾਈ ਜਿਹੜੇ ਹਿਸਾਬ ਨਾਲ ਪੈਂਦੀ, ਉਸ ਹਿਸਾਬ ਨਾਲ ਪੋਲੀ ਵੀ ਲੱਗਦੀ ਧਾਰ ਬਹੁਤ ਹਨਾ।
ਬਹੁਤ ਪੋਲੀ ਹੈ ਬਾਈ।
ਇਹ ਆ ਦੇਖ ਹਨਾ।
ਜਵਾਕ ਚੋ ਲੂ ਬਾਈ, ਇੰਨੀ ਪੋਲੀ ਹੈ।
ਹਾਂ, ਚਵਾਈ ਤੋਂ ਪਤਾ ਲੱਗ ਜਾਂਦਾ ਹਨਾ। ਬਾਕੀ ਜਿਵੇਂ ਜਿਵੇਂ ਚਵਾਈ ਦੀਪੇ ਬਣੀ ਜਾਊਗੀ ਹਨਾ, ਇੱਕ ਡੰਗ ਦੋ ਡੰਗ ਕਿ ਨਹੀਂ?
ਹਾਂਜੀ।
ਵਧੀਆ ਚੀਜ਼ ਬਣ ਜਾਣਾ ਨੇ ਕਰਮ ਵਾਲੀ ਨੇ।
ਇਹ ਤਾਂ ਬਣੂ ਹੈ ਤਾਂ ਬਾਈ, ਦੋ ਚਵਾਈਆਂ ਹੋਈਆਂ ਸਾਰੀਆਂ ਦੀ।
ਧਾਰਾਂ ਤੁਸੀਂ ਦੇਖੋ ਤੁਸੀਂ ਹਨਾ।
ਹਾਂ, ਮਤਲਬ ਤੇਰੇ ਤੋਂ ਡਰਦੀ ਆ।
ਹੂੰ। ਆਪਾਂ ਦੂਰ ਹੀ ਹੋ ਜਾਂਦੇ ਤੋਂ ਕਰਮ ਵਾਲੀ ਤੋਂ ਬਾਈ।
ਹਾਂ।
ਮੇਰੇ ਵੱਲ ਦੇਖੀ ਜਾਂਦੇ, ਕਹਿੰਦੇ ਨੇ ਬੰਦਾ ਕੌਣ ਆ ਹਨਾ।
ਹਾਂ।
ਕੋਟ ਕਾਟ ਪਾਏ ਤੋਂ ਪਸ਼ੂ ਹੋ ਜਾਂਦਾ ਹਨਾ। ਪਰ ਉਹ ਦੁੱਧ ਵਾਲੇ ਪਸ਼ੂ ਨੂੰ ਬਾਈ ਕੋਈ ਚੱਕਰ ਨਹੀਂ, ਕੋਈ ਮਰਜ਼ੀ ਚੋਈ ਚੋਈ ਚੱਲੇ ਕਿ ਨਹੀਂ?
ਹਾਂ।
ਜਿਹਦੇ ਥੱਲੇ ਦੁੱਧ ਘੱਟ ਦੀਪੇ, ਉਹ ਤਾਂ ਥੱਲੇ ਲੱਤ ਛੜ ਕਰੂਗਾ ਕਿ ਨਹੀਂ? ਜਿਹਦੇ ਥੱਲੇ ਦੁੱਧ ਆ, ਉਹਨੂੰ ਤਾਂ ਔਖਾ ਹੋ ਕੇ ਵੀ ਦੇਣਾ ਹੀ ਆ।
ਤੈਨੂੰ ਮੈਂ ਹੁਣ ਚੰਗਾਈ ਆ ਤਾਂ ਮੈਂ ਚੋਵਾਂ ਨਾ।
ਹਾਂ, ਆਹ ਦੇਖੋ ਨਾ ਤੁਸੀਂ। ਦੀਪੇ ਬਾਈ, ਜਿਵੇਂ ਆਪਾਂ ਹੁਣ ਆਹ ਦੇਖਿਆ ਹਨਾ, ਸ਼ਾਮ ਨੂੰ ਵੀ ਐਂ ਭਰਦੀ ਹੈ ਬਾਈ ਇਹ?
ਹਾਂਜੀ। ਬਿਲਕੁਲ ਬਿਲਕੁਲ ਬਾਈ, ਆਪਾਂ ਉਹ ਕੰਮ ਨਹੀਂ ਕਦੇ ਕੀਤਾ ਵੀ ਦੁੱਧ ਛੱਡੀਏ ਥਣਾਂ 'ਚ।
ਬਾਕੀ ਚਵਾਈ ਦੇਖੋ ਯਾਰ ਦੀ ਕਰਮ ਵਾਲੀ ਦੀ ਹਨਾ, ਥੋੜਾ ਜਿਹਾ ਅੰਦਰ ਹਜੇ ਹਨੇਰਾ ਪੈਂਦਾ ਏ। ਦੀਪੇ, ਇਹ ਅਸਲ ਨੀਂਦ ਆਉਣ ਵਾਲਾ ਕੰਮ ਆ ਕਿ ਨਹੀਂ? ਇਹ ਚਵਾਈ ਹੈ ਕਿ ਨਹੀਂ? ਦੀਪੇ, ਕਿੰਨਾ ਜਿਹੜਾ ਬੌਲਾ ਹੁਣ ਚਵਾ ਦਾਂਗੇ, ਜਿਹੜਾ ਆਪਣੇ ਨਾਲ ਅਗਲਾ ਸੌਦਾ ਹੀ ਕਰ ਲੇ ਬਾਈ?
9 ਕਿਲੋ ਚਵਾ ਦਾਂਗੇ ਬਾਈ।
9 ਕਿਲੋ ਬੌਲਾ ਹਨਾ। ਤੇ ਕਿੰਨੀ ਉਮੀਦ ਆ ਦੀਪੇ ਤੋਂ, ਦੁੱਧ ਕਿੰਨੇ ਕੁ ਤੇ ਚਲੀ ਜਾਊਗੀ?
ਦੁੱਧ ਬਈ ਇਹ 14-15 ਕਿਲੋ ਜਾਊਗੀ ਬਾਈ।
14-15 ਕਿਲੋ।
ਅਜੇ ਬਾਈ ਦੂਜਾ ਦਿਨ ਤਾਂ ਹੈ ਸਾਰਾ ਨੂੰ। ਬੱਚਿਆਂ ਦੀ ਗੱਲ ਛੱਡਦਾ।
ਹਾਂ ਹਾਂ, ਕੋਈ ਗੱਲ ਨਹੀਂ ਬਾਈ।
ਬੱਚਿਆਂ ਨੂੰ ਛੱਡ ਦੇ।
ਮੈਂ ਇੱਕ ਵਾਰੀ ਕੇਰਾਂ ਚਾਰੇ ਮਾਰ ਕੇ ਦਿਖਾ ਦੇ ਆਪਾਂ ਨੂੰ ਇਹ।
ਲੈ।
ਮੈਂ ਥੋੜਾ ਦੂਰ ਸੀ ਉਦੋਂ।
ਆ ਲੈ।
ਆਹ ਪਹਿਲੇ ਥਣ ਦੀ ਹੋ ਗਈ ਆ। ਹਾਂ।
ਆ ਦੂਜੇ ਦੀ ਹੋ ਗਈ ਬਾਈ।
ਹਾਂ।
ਦੁੱਧ ਅਜੇ ਬਹੁਤ ਹੈਗਾ ਬਾਈ, ਬੱਚੇ ਨੂੰ ਚੰਗਾਉਣਾ ਜ਼ਰੂਰੀ ਹੈ ਬਾਈ, ਸਿੱਧੀ ਜਿਹੀ ਗੱਲ ਆ, ਕਿਉਂਕਿ ਬੱਚੇ ਨਾਲ ਹੀ ਸਾਰਾ ਹੈਗਾ।
ਆ ਦੇ, ਬਸ ਠੀਕ।
ਠੀਕ ਹੈ ਜੀ।
ਹਨਾ, ਬੱਚੇ ਨੂੰ ਛੱਡ ਦੀ ਬਾਈ ਹਨਾ। ਤੇ ਤੇ ਦੀਪੇ ਬਾਈ, ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ।
ਫਾਰਮ ਆਪਣਾ ਬਾਈ ਤਲਵੰਡੀ ਭਾਈ।
ਜੀ ਬਾਈ।
ਜ਼ਿਲ੍ਹਾ ਫਿਰੋਜ਼ਪੁਰ ਆ।
ਜੀ ਬਾਈ।
ਮੋਬਾਈਲ ਨੰਬਰ ਆਪਣਾ ਹੈਗਾ 9465515741। ਜੇ ਕਿਸੇ ਨੇ ਮੋਗੇ ਲਾਉਣਾ ਤਾਂ ਵੀ 25 ਕਿਲੋਮੀਟਰ ਆ, ਜੇ ਕਿਸੇ ਨੇ ਫਰੀਦਕੋਟ ਤਾਂ ਵੀ 25 ਆ, ਜੇ ਕਿਸੇ ਨੇ ਫਿਰੋਜ਼ਪੁਰ ਆਉਣਾ 34 ਆ, ਜੇ ਕਿਸੇ ਨੇ ਜੀਰੇ ਵਾਲਾ 13 ਕਿਲੋਮੀਟਰ।
ਮੈਂ ਠੀਕ ਆ ਨਾ ਵੀ। ਬਾਕੀ ਆਹ ਤੁਸੀਂ ਥਣਾਂ 'ਚ ਦੇਖੋ, ਦੁੱਧ ਹਲੇ ਪੂਰਾ ਤੇ ਬਾਈ ਕਹਿੰਦਾ ਵੀ ਆਪਣੀ ਆਦਤ ਆ ਵੀ ਬੱਚੇ ਨੂੰ ਨਹੀਂ ਆਪਾਂ ਭੁੱਖਾ ਕੱਢਣਾ, ਕਿਉਂਕਿ ਬਾਈ ਹੈ ਹੀ ਬੱਚੇ ਦੇ ਨਾਲ ਆ ਪਸ਼ੂ।
ਹਜੇ ਵਾਧੂ ਪਿਆ। ਠੰਡ ਆ ਬਾਈ, ਹੁਣ ਠੰਡ ਬਹੁਤ ਭੈੜੀ ਆ।
ਹਾਂ, ਵੀ ਪਸ਼ੂ ਇਹਨਾਂ ਨੇ ਕਿਹੜਾ ਪੱਠੇ ਖਾਣੇ ਆ ਕਿ ਨਹੀਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਕੀ ਝੋਟੀ 'ਚ ਸਨੱਖਪੁਣਾ ਵੀ ਆ, ਕੱਦ ਵੀ ਆ ਤੇ ਦੁੱਧ ਵੀ ਆ, ਥਣ ਭਾਂਡਾ ਵੀ ਆ, ਸਾਰਾ ਕੁਝ ਹੀ ਆ ਹਨਾ। ਬਾਕੀ ਰੇਟ ਮੇਰੇ ਹਿਸਾਬ ਨਾਲ ਬਾਈ ਨੇ ਬਿਲਕੁਲ ਜਾਇਜ਼ ਜਿਹਾ ਕਰਤਾ ਹੈ। ਆਮ ਜੇ ਦੀਪੇ ਆਪਾਂ ਮੰਡੀ 'ਚ ਚਲੇ ਜਾਈਏ ਜਾਂ ਕਿਤੇ ਵੀ ਚਲੀ ਜਾਈਏ, ਆਪਾਂ ਨੂੰ ਡੇਢ ਡੂਢ ਜਾਂ 1.40 ਚੂਲੀ ਦੀ ਝੋਟੀ ਮਿਲਦੀ ਹੈ ਹਨਾ। ਕਿਵੇਂ?
ਯਾਰ ਮੈਂ ਕਹਿੰਦਾ ਆਪਾਂ ਘਰ ਵਾਲਿਆਂ ਕੋਲ ਜਾਈਏ ਨਾ, ਘਰ ਵਾਲੇ ਵੀ 1.25 30 ਤੋਂ ਘੱਟ ਨਹੀਂ ਗੱਲ ਕਰਦੇ ਇਹੋ ਜਿਹੀ।
ਗੱਲ ਨਹੀਂ ਕਰਦੇ ਹਨਾ, ਵੀ ਚਲੋ ਮੁੱਲ ਮੰਗਦਾ ਫੇਰ ਵੀ ਇੰਨੇ ਦੀ ਮਿਲਦੀ ਹੈ ਹਨਾ। ਪਰ ਬਾਈ ਨੇ ਉਸ ਹਿਸਾਬ ਨਾਲ, ਬਾਈ ਕਹਿੰਦਾ ਆਪਾਂ ਉਨੀ ਕੁ ਕਮਾਈ ਕਰਨੀ ਹੁੰਦੀ ਹੈ ਵੀ ਚੱਲ ਯਾਰ ਕਿਸੇ ਨੂੰ ਵੀ ਦੁੱਖ ਨਾ ਲੱਗੇ ਤੇ ਆਪਣਾ ਵੀ ਚੱਲ ਹਨਾ ਆਈ ਚਲਾਈ ਚੱਲ ਜਾਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ। ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ।